مسٹر باجبا او مسٹر باجبا ہلو مکمار اٹھا کر ادھر لے کے سوا سوا لاکھ دے شال تو رے فردے ہو تو سی کرسی نہیں ملنی راہل گاندی کی نہیں بھائی راہل گاندی کی نہیں بھائی میں راہل گاندی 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 راہل ਕੰਮ ਨਾ ਤੇ ਗਾ ਤੇ ਪੈ ਗਾ ਉਹਨਾਂ ਨੂੰ ਕਹ ਕੁ ਖੇਤਰ ਵੀ ਨਾ ਦੇਣ ਮੁੱਖ ਉਤਰੀ ਸਾਹਿਬ ਗੁਜਰਾਤ ਜਿਵੇਂ ਛੱਕੜ ਜੱਕ ਜੇ ਤੇਰੀ ਨਹੀਂ ਚਾਹੀ ਉਹ ਤੇਰੇ ਨੂੰ ਵੀ ਪੁੱਛਦਾ ਇੱਕ ਅਨਾਉਂਸਮੈਂਟ ਵੀ ਉਹਨਾਂ ਨੂੰ ਪੁੱਛਦੇ ਕੋਈ ਸਾਰੇ ਚਲੋ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜੀ ਮੁੱਖ ਉਤਰੀ ਸਾਹਿਬ ਤੁਸੀਂ ਕੰਟੀਨਿਊ ਕਰੋ ਜੀ

ਮੋਹਮਦ ਜਨਾਬ ਫਲੋਰ ਕ੍ਰਾਸ ਨਹੀਂ ਕਰੇਂਗੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਦਿਸ ਇਜ਼ ਅ ਸੀਐਮ ਦਿਸ ਇਜ਼ ਅ ਸੀਐਮ ਇਹ ਲੋਕਾਂ ਦਾ ਸੀਐਮ ਹੈ ਜਨਾਬ ਤੁਹਾਡਾ ਪ੍ਰੋਟੋਕੋਲ ਤੁਸੀਂ ਪ੍ਰੋਟੋਕੋਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਨਯੋਗ ਸਾਥੀ ਬੈਠਣਗੇ سارے اور ساتھی بیٹھن گئی سو <سؤال> <So>, بحث دا <سؤال> بحث دا سما میرے کو آیا بیٹھے پارٹیاں کی ایک منٹ اناؤسمنٹ سن لو دی اناؤسمنٹ سن لو اناؤسمنٹ <سؤال>

ਕੋਣ ਵਾਲੇ ਤੇ ਸਾਡੇ ਨਾਲ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ ਸਮਝੌਤੇ ਕਰ ਭੈ ਕਹਿਆ ਉਹਨਾਂ ਨੂੰ ਕਹਿਆ ਉਹਨਾਂ ਨੂੰ ਕਿ ਕੁਲ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡਣ ਕਹਿ ਜੇ ਤੇਰੀ ਇਨੀ ਚਾਹੀਦੀ ਆ ਉਹ ਤੇਰੇ ਗੁਰੂ ਨੂੰ ਵੀ ਪੁੱਛਦਾ ਇੱਕ ਅਨਾਉਂਸਮੈਂਟ ਵੀ ਆ ਉਹਦੇ ਤੋਂ ਪਾਸੇ ਕੋਈ ਸਾਰੇ ਚਲੋ ਸਾਰੇ ਮਾਜੋ ਜੀਰੋ ਵਿਰੋਧੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਤੇ ਸਮਝਾਣੇ ਨਹੀਂ 15 ਮਿੰਟ ਲਈ ਸਤਿਗਤ ਕੀਤਾ ਜਾਂਦਾ ਹੈ